ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ Sukhbir Singh Badal, ਮੈਂ ਪਹਿਲਾਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਜਿਹੜਾ ਕੋਈ ਅਕਾਲੀ ਦਲ ਦਾ ਵਰਕਰ ਜਾਂ ਉਹਨਾਂ ਦਾ ਕੋਈ ਚਮਚਾ ਕਹਿ ਲਓ ਅਕਾਲੀ ਦਲ ਦੇ ਵਿੱਚੋਂ, ਤਾਂ ਇਹ ਖਬਰ ਉਹਨਾਂ ਲਈ ਵੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਿਹਾ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਕਿ Sukhbir Singh Badal ਨੇ ਐਸਐਸਪੀ ਨੂੰ ਇੱਕ ਧਮਕੀ ਦਿੱਤੀ ਸੀ। ਉਸ ਧਮਕੀ ਦੇ ਵਿੱਚ ਇੱਕ ਬਹੁਤ ਵੱਡਾ ਰਾਜ ਛੁਪਿਆ ਹੋਇਆ ਸੀ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। bikramsinghmajithia ਤੇ Sukhbir Singh Badal Shiromani Akali Dal ਦੇ ਸੀਨੀਅਰ ਆਗੂ ਨੇ ਤੇ ਇਹ ਦੋਵੇਂ ਫੜੇ ਗਏ ਨੇ। ਜੀ ਹਾਂ, bikramsinghmajithia ਤੇ Sukhbir Badal CM Punjab ਤੇ ਇਲਜ਼ਾਮ ਲਾਉਂਦੇ ਸਨ ਕਿ ਸੀਐਮ ਪੰਜਾਬ ਸ਼ਰਾਬ ਪੀਂਦਾ ਹੈ, ਲੇਕਿਨ ਇਹਨਾਂ ਦੋਵਾਂ ਦਾ ਪੋਲ ਜਿਹੜਾ ਖੁੱਲ੍ਹ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਸ਼ਰਾਬ ਪੀਂਦੇ ਫੜੇ ਗਏ ਨੇ। ਜੇਲ੍ਹ ਚੋਂ ਬਾਹਰ ਆ ਕੇ ਉਹਨਾਂ ਨੇ ਐਸਐਸਪੀ ਨੂੰ ਧਮਕੀ ਲਾਈ ਕਿ ਮੈਂ ਆਪਣੀ ਹਕੂਮਤ ਆਉਣ ਤੋਂ ਬਾਅਦ ਤੁਹਾਨੂੰ ਛੱਡਾਂਗਾ ਨਹੀਂ ਤੇ ਤੁਸੀਂ ਆਪਣੇ ਪਾਸਪੋਰਟ ਤਿਆਰ ਕਰ ਲਓ। ਤੇ ਇਹ ਬਿਆਨ ਉਹਨਾਂ ਨੇ ਸ਼ਰਾਬ ਪੀ ਕੇ ਦਿੱਤਾ। ਕਿਵੇਂ ਨੰਗੇ ਹੋ ਗਏ ਨੇ bikramsinghmajithia, Sukhbir Badal, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ Sukhbir Singh Badal, ਮੈਂ ਪਹਿਲਾਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਜਿਹੜਾ ਕੋਈ ਅਕਾਲੀ ਦਲ ਦਾ ਵਰਕਰ ਜਾਂ ਉਹਨਾਂ ਦਾ ਕੋਈ ਚਮਚਾ ਕਹਿ ਲਓ ਅਕਾਲੀ ਦਲ ਦੇ ਵਿੱਚੋਂ, ਤਾਂ ਇਹ ਖਬਰ ਉਹਨਾਂ ਲਈ ਵੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਿਹਾ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਕਿ Sukhbir Singh Badal ਨੇ ਐਸਐਸਪੀ ਨੂੰ ਇੱਕ ਧਮਕੀ ਦਿੱਤੀ ਸੀ। ਉਸ ਧਮਕੀ ਦੇ ਵਿੱਚ ਇੱਕ ਬਹੁਤ ਵੱਡਾ ਰਾਜ ਛੁਪਿਆ ਹੋਇਆ ਸੀ। ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਔਰ ਦੂਜੇ ਪਾਸੇ bikram singh majithia ਕਿ ਇਹ ਗੁਰਸਿੱਖ ਨੇ, ਪਰ ਦਰਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਾਰੂ ਪੀਣ ਵਾਲਾ ਸ਼ਰਾਬੀ ਬੰਦਾ ਕਹਿਣ ਵਾਲੇ Sukhbir Singh Badal ਅਤੇ bikram singh majithia, ਅੱਜ ਇਹਨਾਂ ਦੀ ਮੈਂ ਪੋਲ ਖੋਲ੍ਹਣ ਜਾ ਰਿਹਾ। ਇਸ ਕਰਕੇ ਮੈਂ ਸ਼ੁਰੂਆਤ ਦੇ ਵਿੱਚ ਹੀ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਤੁਸੀਂ ਅਕਾਲੀ ਦਲ ਦੇ ਵਰਕਰ ਇਸ ਵੀਡੀਓ ਨੂੰ ਸੁਣ ਰਹੇ ਹੋ ਜਾਂ ਪੰਜਾਬ ਦੇ ਸਾਡੇ ਵਾਸੀ ਸੁਣ ਰਹੇ ਨੇ, ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਅਤੇ ਸੁਣਨਾ ਕਿ Sukhbir Singh Badal, ਜਿਹੜੇ ਲੋਕਾਂ ਨੂੰ ਯਕੀਨ ਨਹੀਂ ਹੋਣਾ ਉਹ ਅੱਜ ਯਕੀਨ ਕਰਵਾਵਾਂਗੇ ਕਿ Sukhbir Singh Badal ਨੇ ਦਰਅਸਲ ਦੇ ਵਿੱਚ ਪੈਗ ਲਾ ਕੇ ਯਾਨੀ ਸ਼ਰਾਬ ਪੀ ਕੇ ਧਮਕੀ ਦਿੱਤੀ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੂੰ। ਤਾਂ ਬਾਅਦ ਦੇ ਵਿੱਚ ਪੰਜਾਬ ਦੇ ਅੰਦਰ ਇਹ ਖਬਰ ਵਾਇਰਲ ਹੋ ਜਾਂਦੀ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਲੱਗਦਾ ਹੈ ਕਿ ਐਸਐਸਪੀ ਗਲਤ ਹੋਣਗੇ, ਇਸ ਕਰਕੇ ਉਹ ਬੋਲੇ ਨੇ, ਪਰ ਦਰਅਸਲ ਦੇ ਵਿੱਚ ਉਹਨਾਂ ਨੇ ਪੈਗ ਲਾ ਰੱਖਿਆ ਸੀ। ਇਹ ਗੱਲ ਦਾ ਸਪਸ਼ਟੀਕਰਨ ਅੱਜ ਕਰਾਂਗੇ। ਔਰ ਦੂਜੇ ਪਾਸੇ bikram singh majithia ਔਰ Sukhbir Singh Badal ਤੇ ਇੱਕ ਹੋਰ ਐਸੀ ਅਪਡੇਟ ਜਿਹੜੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਵਿੱਚ ਹੀ ਘੜੀਸਦੀ ਹੈ, ਇਹ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਆ ਕਿ bikram singhmajithia ਔਰ sukhbir singh badal ਜਿਹੜੇ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ, ਅੱਜ ਉਹਨਾਂ ਦੀ ਪੋਲ ਕਿਵੇਂ ਖੁੱਲਦੀ ਹੈ ਪੂਰੀ ਚੰਗੀ ਤਰ੍ਹਾਂ ਸੁਣਿਓ, ਉਸ ਤੋਂ ਬਾਅਦ ਸ਼ੇਅਰ ਵੀ ਕਰਨੀ ਹੈ, ਕਿਉਂਕਿ ਪੰਜਾਬ ਦੇ ਲੋਕ ਬੜੇ ਭੋਲੇ ਨੇ, ਨਹੀਂ ਪਤਾ ਲੱਗਦਾ, ਪਿੱਛੇ ਲੱਗ ਜਾਂਦੇ ਨੇ। ਪਰ ਅਕਾਲੀ ਦਲ ਨੂੰ ਵੈਸੇ ਪੰਜਾਬ ਦੇ ਲੋਕਾਂ ਨੇ ਨਕਾਰਿਆ, ਇਸ ਕਰਕੇ 25 ਸਾਲ ਉਹਨਾਂ ਨੇ ਪਹਿਲਾਂ ਰਾਜ ਕੀਤਾ, ਬਾਅਦ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਘਰੇ ਬਿਠਾ ਦਿੱਤਾ। ਯਾਨੀ ਹੁਣ sukhbir singh badal ਦਾ ਦੌਰ ਜਿਹੜਾ ਬਿਲਕੁਲ ਖਤਮ ਹੋਣ ਤੇ ਆ ਗਿਆ, ਯਾਨੀ ਸੁਫੜਾ ਸਾਫ਼ ਹੁੰਦਾ ਜਾ ਰਿਹਾ। ਆ ਸੁਣ ਲਓ ਜਰਾ ਧਿਆਨ ਦੇ ਨਾਲ ਕਿ ਨੈਨਸੀ ਗਰੇਵਾਲ sukhbir singh badal ਔਰ ਦੂਜੇ ਪਾਸੇ bikram singhmajithia ਬਾਰੇ ਕੀ ਕਹਿ ਰਹੀ ਹੈ। ਉਸ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ, sukhbir singh badal ਔਰ bikram singhmajithia ਤੇ ਐਸਐਸਪੀ ਦੀ ਖਬਰ ਸਾਂਝੀ ਕਰਾਂਗੇ, ਸੁਣੋ।
ਜਿਹੜਾ ਸਪੇਰਾ ਹੁੰਦਾ ਨਾ, ਸੱਪ ਨੂੰ ਫੜਦਾ, ਜਿਹਦੇ ਚ ਬੜਾ ਇੱਕ ਸਕਿੱਲ, ਇੱਕ ਟੈਲੈਂਟ ਹੁੰਦਾ, ਖਤਰਨਾਕ ਖਤਰਨਾਕ ਸੱਪ ਨੂੰ ਫੜ ਲੈਂਦਾ ਉਹ। ਪਰ ਕਈ ਵਾਰ ਕੀ ਹੁੰਦਾ ਕਿ ਕਈ ਵਾਰ ਸੱਪ ਏਡੇ ਖਤਰਨਾਕ ਹੁੰਦੇ ਆ, ਉਹ ਸਪੇਰੇ ਨੂੰ ਵੀ ਧੋਖਾ ਦੇ ਜਾਂਦੇ ਆ। ਕਦੇ ਉਹ ਬਿਲ ਚ ਵੜ ਗਏ, ਉੱਧਰ ਵੜ ਗਏ, ਉੱਧਰ ਵੜ ਗਏ, ਸਪੇਰਾ ਵੀ ਮਗਰ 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 ਮਗਰ, ਪਰ ਉਹ ਸੱਪ ਹੱਥ ਨਹੀਂ ਆਉਂਦਾ। ਫਿਰ ਕੋਈ ਸਪੈਸ਼ਲ ਸਪੇਰਾ ਹੁੰਦਾ, ਸਪੈਸ਼ਲ ਬੰਦਾ ਜਿਹੜਾ ਚੈਲੰਜ ਕਰਦਾ ਵੀ ਇਹਨੂੰ ਮੈਂ ਫੜੂੰਗਾ ਤੇ ਫੜ ਕੇ ਇਹਨੂੰ ਝੋਲੇ 'ਚ ਪਾਊਂਗਾ। ਇੱਦਾਂ ਦੇ ਸਪੈਸ਼ਲ ਜਿਹੜੇ ਬੰਦੇ ਹੁੰਦੇ ਆ ਨਾ, ਬੜੇ ਘੱਟ ਹੁੰਦੇ ਆ ਦੁਨੀਆ ਦੇ ਵਿੱਚ। ਸੋ ਜਿਹੜਾ ਸੱਪ ਹੈ ਉਹ ਹੈਗਾ ਮਜੀਠੀਆ, ਤੇ ਜਿਹੜਾ ਸਪੇਰਾ ਉਹਨੂੰ ਫੜ ਕੇ ਮਾਰਿਆ ਜੇਲ੍ਹ 'ਚ, ਉਹ ਹੈਗਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ, ਰਾਈਟ? ਸੋ ਬੜਾ ਔਖਾ ਭਗਵੰਤ ਮਾਨ ਨੇ ਉਹ ਸੱਪ ਫੜਿਆ, ਸੱਪ ਫੜ ਕੇ ਪਹਿਲੇ ਝੋਲੇ 'ਚ ਪਾਇਆ, ਫਿਰ ਪਾਇਆ ਉਹਨੂੰ ਜੇਲ੍ਹ ਦੇ ਵਿੱਚ। ਭਗਵੰਤ ਮਾਨ ਜੀ ਤੋਂ ਪਹਿਲੇ ਹੋਰ ਵੀ ਬੜੇ ਆਏ ਸੀ ਸੀਐਮ, ਐਮਐਲਏ, ਐਮਪੀ, ਪਰ ਕਿਸੇ ਨੇ ਹੱਥ ਨਹੀਂ ਪਾਇਆ ਕਿਉਂਕਿ ਸਾਰੇ ਕਰਪਟੀ ਸੀ। ਸਾਰਿਆਂ ਨੇ ਇੱਕ ਦੂਜੇ ਦੇ ਵਿਹੜੇ ਥੱਲੇ ਸੋਟੇ ਮਾਰ ਮਾਰ ਦੇਖੇ, ਸਾਰੇ ਦੁੱਧ ਦੇ ਧੁਲੇ ਨਹੀਂ ਆ, ਸਾਰਿਆਂ ਨੇ ਕਰਪਸ਼ਨ ਕੀਤੀ ਆ।
ਯਾਨੀ ਇੱਥੇ bikram singhmajithia ਬਾਰੇ ਔਰ ਦੂਜੇ ਪਾਸੇ sukhbir singh badal ਔਰ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਨੂੰ ਬੜੀਆਂ ਖਰੀਆਂ ਖਰੀਆਂ ਗੱਲਾਂ ਨੈਨਸੀ ਗਰੇਵਾਲ ਨੇ ਸੁਣਾਈਆਂ। ਅਕਸਰ ਪੰਜਾਬ ਦੇ ਲੋਕਾਂ ਨੇ ਉਹ ਗੱਲ ਸੁਣ ਲਈ ਹੈ, ਬਹੁਤ ਵਾਇਰਲ ਹੋ ਚੁੱਕੀ ਹੈ ਇਸ ਖਬਰ ਨੂੰ, ਯਾਨੀ ਬਹੁਤ ਸਾਰੇ ਲੋਕਾਂ ਨੇ ਦੇਖ ਲਿਆ। ਤਾਂ ਹੁਣ ਆਜੋ ਵੀ ਪੰਜਾਬ ਦੇ ਅੰਦਰ ਇੱਕ ਖਬਰ ਨੇ ਬੜਾ ਤਹਿਲਕਾ ਮਚਾ ਦਿੱਤਾ ਸੀ। ਕਹਿੰਦੇ ਜੀ sukhbir singh badal SSP Varun Sharma ਨੂੰ, ਪਟਿਆਲਾ ਦੇ ਐਸਐਸਪੀ ਨੇ, ਉਹਨਾਂ ਨੂੰ ਧਮਕੀ ਦਿੰਦੇ ਨੇ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਇੱਕ ਗੱਲ ਦਾ ਭਲਕ ਨਹੀਂ ਲੱਗਦੀ, ਪਤਾ ਨਹੀਂ ਲੱਗਦਾ ਕਿ sukhbir singh badal ਦਰਅਸਲ ਦੇ ਵਿੱਚ ਮੰਦਬੁੱਧੀ ਤਾਂ ਹੈਗੀ ਨੇ, ਪਰ ਦਰਅਸਲ ਦੇ ਵਿੱਚ ਉਹ ਪੇਗ ਲਾ ਕੇ ਬੋਲ ਰਹੇ ਸੀ। bikram singh majithia ਦਾ ਕੁਟਾਪਾ ਚਾੜ੍ਹਨ ਵਾਲੇ ਐਸਐਸਪੀ ਵਰੁਣ ਸ਼ਰਮਾ ਉਹਨਾਂ ਦੇ ਉੱਤੇ ਭੜਕੇ ਕਿਉਂ ਸੀ? ਕਿਉਂਕਿ sukhbir singh badal Nabha ਦੀ ਜੇਲ੍ਹ ਦੇ ਅੰਦਰ ਜਾ ਕੇ ਮਿਲ ਕੇ ਆਏ ਸੀ ਔਰ bikram singh majithia ਨੇ ਜਦੋਂ ਉਹਨੂੰ ਦੱਸਿਆ ਕਿ ਭਾਈ ਮੈਨੂੰ ਤਾਂ ਇਹਨੇ ਮੂਧਾ ਪਾ ਕੇ ਬੜਾ ਕੁਟਾਪਾ ਚਾੜ੍ਹਿਆ, sukhbir badal ਦੇ ਅੱਗ ਲੱਗ ਗਈ। ਤਾਂ ਫੇਰ sukhbir singh badal ਨੇ ਕਹਿੰਦੇ ਜੀ ਇੰਗਲਿਸ਼ ਦਾ ਪੇਗ ਲਾ ਲਿਆ ਤੇ ਵਰੁਣ ਸ਼ਰਮਾ ਨੂੰ ਸ਼ਰੇਆਮ ਅਨਾਪ ਸ਼ਨਾਪ ਸ਼ਬਦ ਬੋਲਣ ਲੱਗੇ। ਪ੍ਰੈਸ ਕਾਨਫਰੰਸ ਕੀਤੀ ਹੈ ਜੇਲ੍ਹ ਦੇ ਸਾਹਮਣੇ ਖੜ ਕੇ। ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਜਿੰਨੇ ਵੀ ਪੱਤਰਕਾਰ ਸੀ ਉਹ ਹੈਰਾਨ ਸੀ, ਬਾਦਲ ਰੂਪ ਕਿਉਂ ਚੇਂਜ ਕਰ ਗਏ ਨੇ? ਪੂਰੇ ਪੱਤਰਕਾਰ ਹੈਰਾਨ ਹੋ ਗਏ ਸੀ। ਪਰ ਦਰਅਸਲ ਦੇ ਵਿੱਚ sukhbir badal ਨੇ ਪੈਗ ਲਾ ਕੇ ਧਮਕੀ ਦਿੱਤੀ ਹੈ, ਬਾਹਰ ਪੰਜਾਬ ਦੇ ਲੋਕ ਕਹਿ ਰਹੇ ਨੇ, ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤ ਵਾਰ ਬਿਨਾਂ ਵਜ੍ਹਾ ਤੋਂ ਕਿਹਾ ਗਿਆ। ਕਹਿੰਦੇ ਜੀ ਇਹਦਾ ਜਿੱਦੇ ਠੁੱਡਾ ਵੱਜਿਆ, ਹੈਲੀਕਾਪਟਰ 'ਚੋਂ ਡਿੱਗੇ ਨੇ, ਯਾਨੀ ਉਤਰ ਰਹੇ ਸੀ ਤਾਂ ਮੁੱਖ ਮੰਤਰੀ ਡਿੱਗ ਜਾਂਦੇ ਨੇ। ਤਾਂ ਉਸ ਦਿਨ ਵੀ ਇਹਨਾਂ ਲੋਕਾਂ ਨੇ ਇਹੀ ਗੱਲ ਕਹੀ ਸੀ। bikram singh majithia ਮੌਜੂਦ ਸੀ, ਖੁਦ sukhbir singh badal ਦੇ ਮੂੰਹੋਂ ਇਹ ਗੱਲ ਤੁਸੀਂ ਸੁਣੀ ਹੈ ਕਿ ਸ਼ਰਾਬ ਪੀ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੈਸ਼ਨ ਦੇ ਵਿੱਚ ਜਾਂਦੇ ਨੇ, ਹੈਲੀਕਾਪਟਰ 'ਚ ਚੜ੍ਹਦੇ ਨੇ, ਬੜੇ ਤੰਜ ਕਸੇ। ਪਰ ਅੱਜ ਜਦੋਂ sukhbir singh badal ਦੀ ਪੋਲ ਖੁੱਲੀ, ਕਹਿੰਦੇ ਜੀ ਵਰੁਣ ਸ਼ਰਮਾ ਨੂੰ ਧਮਕੀ ਦੇਣ ਤੋਂ ਪਹਿਲਾਂ ਇੰਗਲਿਸ਼ ਦਾ ਪੇਗ ਲਾ ਕੇ ਗਏ ਸੀ। ਬਹੁਤੇ ਆਪਣੇ ਲੀਡਰਾਂ ਦੇ ਕੋਲ ਉਹ ਮੰਨ ਵੀ ਜਾਂਦੇ ਨੇ, ਕਿਉਂਕਿ ਜਿਹੜੇ ਉਹਦੇ ਨਾਲ ਨਾਲ ਪੈਗ ਸ਼ੈਗ ਲਾਉਂਦੇ ਨੇ, ਕੋਈ ਤਾਂ ਕੋਈ ਮੈਂਬਰ ਜ਼ਰੂਰ ਹੁੰਦਾ ਇੱਕ ਨਾ ਇੱਕ ਬੰਦੇ ਦਾ। ਪਰ ਜਿਹੜੇ sukhbir singh badal ਨੇ, ਅਕਾਲੀ ਦਲ ਦੇ ਪ੍ਰਧਾਨ, ਇਹ ਅਮਲੀ, ਸੁੱਖਾ ਅਮਲੀ ਵੀ ਕਿਹਾ ਜਾਂਦਾ ਇਹਨਾਂ ਨੂੰ, ਕਿਉਂਕਿ ਫੀਮ ਦਾ ਔਰ ਸ਼ਰਾਬ ਦਾ ਜਾਂ ਗੋਲੀ ਗੱਪਟਾ ਕੁਝ ਵੀ ਕਹਿ ਸਕਦੇ ਖਾਂਦੇ ਨੇ। ਯਾਨੀ ਐਸੇ ਕਰਕੇ ਭਾਸ਼ਣ ਲੰਮੇ ਲੰਮੇ ਭਾਸ਼ਣ ਕਿਵੇਂ ਦੇ ਦਿੰਦੇ ਨੇ। ਉਹ ਕਹਿੰਦੇ ਜੀ ਹੁਣ ਤਾਂ sukhbir singh badal ਨੂੰ ਛੱਡੋ, ਕਹਿੰਦੇ ਹਰਸਿਮਰਤ ਕੌਰ ਬਾਦਲ ਫੀਮ ਖਾਂਦੀ ਹੈ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆਉਂਦੀਆਂ ਰਹਿੰਦੀਆਂ ਨੇ, ਪਰ sukhbir singh badal ਨੇ ਜਿਹੜੀ ਧਮਕੀ ਦਿੱਤੀ ਹੈ ਸ਼ਰਾਬ ਦੇ ਨਸ਼ੇ ਵਿੱਚ ਦਿੱਤੀ ਹੈ। ਤਾਂ ਹੁਣ ਕਹਿੰਦੇ ਜੀ ਮਾਫੀ ਮੰਗਣੀ ਪੈਣੀ ਆ, ਨਹੀਂ ਤਾਂ bikram singh majithia ਵਾਲਾ ਹਾਲ ਕਰਕੇ ਜੇਲ੍ਹ ਦੇ ਅੰਦਰ ਪਹੁੰਚਾਏ ਜਾਣਗੇ। ਇਹ ਮੁੱਖ ਮੰਤਰੀ ਸਾਹਿਬ ਐਕਸ਼ਨ ਲੈਣਗੇ, ਕਿਉਂਕਿ ਬਾਦਲ ਨੇ ਪੰਜਾਬ ਨੂੰ ਪਹਿਲਾਂ ਬਹੁਤ ਸਾਰਾ ਲੁੱਟਿਆ, ਬਾਦਲ ਨੇ ਪੰਜਾਬ ਨੂੰ ਮਾਰਿਆ, bikram singh majithia ਨੇ ਤਸਕਰੀ ਕਰਕੇ ਪੰਜਾਬ ਦੀ ਨੌਜਵਾਨੀ ਮਾਰ ਦਿੱਤੀ ਹੈ। ਜਿਹੜਾ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਨੂੰ ਮਿਲਣ ਜਾਂਦਾ, ਉਹਦੇ ਤੇ ਵੀ ਲੋਕ ਥੂ ਥੂ ਕਰ ਰਹੇ ਨੇ। ਕਹਿੰਦੇ ਜੀ ਉਹਨਾਂ ਮਾਵਾਂ ਨੂੰ ਮਿਲੋ ਜਾ ਕੇ ਜਿਨ੍ਹਾਂ ਦੇ ਪੁੱਤ ਜਹਾਨੋਂ ਤੁਰ ਗਏ ਨੇ। bikram singh majithia ਤਾਂ ਇੱਕ ਬਹੁਤ ਵੱਡਾ ਤਸਕਰ ਹੈ ਚਿੱਟੇ ਦਾ, ਇਹਨੂੰ ਮਿਲਣ ਦਾ ਕੋਈ ਫਾਇਦਾ ਨਹੀਂ। ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ ਵੇਖੋ ਜਿਨ੍ਹਾਂ ਦੇ ਇੱਥੇ ਲੋਕ ਨਹੀਂ ਹੈ।
ਬਹੁਤ ਸਾਰੇ ਨੌਜਵਾਨ ਗੱਡੀ ਚਾੜ੍ਹ ਦਿੱਤੇ ਇਹਨਾਂ ਲੋਕਾਂ ਨੇ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਐਸਐਸਪੀ ਵਰੁਣ ਸ਼ਰਮਾ ਨੂੰ ਧਮਕੀ ਲਾ ਛੱਡੀ ਕਿ ਮੇਰੀ ਹਕੂਮਤ ਆਏਗੀ ਤੇ ਤੂੰ ਪਾਸਪੋਰਟ ਆਪਣਾ ਤਿਆਰ ਕਰ ਲੈ, ਨਹੀਂ ਤੇ ਤੇਰੀ ਖੈਰ ਨਹੀਂ ਹੈ, ਤੂੰ ਮੁਲਕ ਚੋਂ ਨੱਸ ਜਾਏਂਗਾ। ਕਿਉਂਕਿ ਸੁਖਬੀਰ ਸਿੰਘ ਬਾਦਲ ਜਦੋਂ ਜੇਲ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਨੂੰ ਮਿਲੇ ਤੇ bikram singh majithia ਨੇ ਦੱਸਿਆ ਕਿ ਵਰੁਣ ਸ਼ਰਮਾ ਨੇ ਮੈਨੂੰ ਪੁੱਠਾ ਲੰਮਾ ਪਾ ਕੇ ਕੁਟਾਪਾ ਚਾੜ੍ਹਿਆ ਤੇ sukhbir badal ਨੂੰ ਅੱਗ ਲੱਗ ਗਈ ਕਿ ਅਸੀਂ ਤੇ ਪੰਜਾਬ ਦੇ ਬਦਮਾਸ਼ ਹਾਂ, ਸਾਡੇ ਉੱਤੇ ਹੱਥ ਪਾਇਆ। ਤੇ sukhbir badal ਨੇ ਪੈਗ ਲਾਇਆ ਤੇ ਉਹਨਾਂ ਨੇ ਭਾਸ਼ਣ ਦਿੱਤਾ ਜੇਲ੍ਹ ਦੇ ਬਾਹਰ ਤੇ ਸਾਰਾ ਮੀਡੀਆ ਹੈਰਾਨ ਹੋ ਗਿਆ ਕਿ sukhbir badal ਬੜੇ ਹੀ ਗੁੱਸੇ 'ਚ ਆ ਗਏ ਨੇ ਤੇ sukhbir badal ਨੇ ਐਸਐਸਪੀ ਨੂੰ ਧਮਕੀ ਲਾਈ। ਇਹ ਉਹੀ sukhbir badal ਤੇ bikram singh majithia ਨੇ ਜਿਨ੍ਹਾਂ ਨੇ ਆਪਣੀ ਹਕੂਮਤ ਦੇ ਵਿੱਚ ਚਿੱਟਾ ਆਮ ਕੀਤਾ, ਲੱਖਾਂ ਮਾਵਾਂ ਦੀ ਰੰਗਲੀਆਂ ਚੁੰਨੀਆਂ ਇਹਨਾਂ ਨੇ ਚਿੱਟੀਆਂ ਕੀਤੀਆਂ, ਲੱਖਾਂ ਨੌਜਵਾਨਾਂ ਨੂੰ ਇਹਨਾਂ ਨੇ ਦੁਨੀਆ ਤੋਂ ਚਲੇ ਗਏ ਇਹਨਾਂ ਦਾ ਨਸ਼ਾ ਖਾ ਕੇ। ਤੇ ਅੱਜ ਵੀ ਉਹ ਮਾਵਾਂ ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ ਤੇ bikram singh majithia ਤੇ sukhbir singh badal ਨੂੰ ਝੋਲੀਆਂ ਚੁੱਕ ਕੇ ਬਦਦੁਆਵਾਂ ਦਿੰਦੀਆਂ ਨੇ। ਇਹੀ ਵਜ੍ਹਾ ਹੈ ਕਿ cm punjab bhagwantmann ਨੇ ਪੱਕਾ ਹੱਥ ਪਾਇਆ bikram singh majithia ਤੇ, ਤੇ ਬੜਾ ਹੀ ਪੱਕਾ ਕੇਸ ਜਿਹੜਾ ਬਣਾਇਆ। ਇਹੀ ਵਜ੍ਹਾ ਕਿ bikram singh majithia ਨੂੰ ਘੱਟੋ ਘੱਟ 7 ਸਾਲ ਤੋਂ ਲੈ ਕੇ 20 ਸਾਲ ਤੱਕ ਦੀ ਸਜ਼ਾ ਜਿਹੜੀ ਹੈ ਹੋ ਸਕਦੀ ਹੈ। ਇਹਦੇ ਨਾਲ ਨਾਲ sukhbir badal, bikram singh majithia ਦੀ ਪਤਨੀ, bikram singh majithia ਦਾ ਸਾਲਾ, bikram singh majithia ਦੀ ਭੈਣ, ਇਹ ਸਾਰੇ ਮੁਲੱਵਸ ਨੇ। 540 ਕਰੋੜ ਜਿਹੜਾ ਹੈ ਉਹਦੀ ਘੁਟਾਲਾ ਕੀਤਾ ਗਿਆ ਤੇ ਉਹ 400 ਬੈਂਕ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੀ ਗਈ ਹੈ ਤੇ sukhbir badal ਤੇ bikram singh majithia ਦਾ ਪਰਿਵਾਰ ਇਸ ਚੀਜ਼ ਦੇ ਵਿੱਚ ਮੁਲੱਵਸ ਨੇ। ਪੰਜਾਬ ਦੇ ਬੱਚੇ ਬੱਚੇ ਦਾ ਕਹਿਣਾ ਹੈ ਕਿ ਕਿਸੇ ਸੂਰਤ ਇਹਨਾਂ ਨੂੰ ਮਾਫ ਨਹੀਂ ਕਰਨਾ ਚਾਹੀਦਾ ਤੇ ਇਹਨਾਂ ਦੀ ਧਮਕੀਆਂ ਡਰਨਾ ਨਹੀਂ ਚਾਹੀਦਾ। ਤੇ sukhbir badal ਅਗਰ ਮਾਫੀ ਨਹੀਂ ਮੰਗਦੇ ਐਸਐਸਪੀ ਨੂੰ ਧਮਕੀ ਲਾਉਣ ਤੇ, ਤੇ sukhbir badal ਦਾ ਹਾਲ ਵੀ ਜਿਹੜਾ ਹੈ bikram singh majithia ਵਾਲਾ ਹੋ ਸਕਦਾ। ਤੁਸੀਂ ਕੀ ਸੋਚਦੇ ਹੋ, sukhbir badal ਕਿਉਂ ਇੰਨੇ ਗੁੱਸੇ 'ਚ ਆਏ, ਕਿਉਂ ਧਮਕੀਆਂ ਲਾ ਰਹੇ ਨੇ ਤੇ ਉਹਨਾਂ ਨੇ ਸ਼ਰਾਬ ਪੀਤੀ ਸੀ ਜਾਂ ਇਹ ਗੱਲ ਝੂਠ ਹੈ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।